ਆਤਮੇ। ਯਾਰ, ਗਰਮੀ ਬਹੁਤ ਪੈ ਰਹੀ ਆ।
ਗਰਮੀ ਤਾਂ ਯਾਰ ਬਾਹਲੀ ਪੈਂਦੀ ਐ। ਆਹ ਦੋ ਤਿੰਨ ਦਿਨ ਹੋ ਗਏ, ਬਾਹਲੀ ਜ਼ਿਆਦੇ, ਚੰਗਿਆੜੇ ਕੱਢ ਰੱਖੇ ਰੱਬ ਨੇ।
ਬਾਹਲਾ ਜ਼ਿਆਦਾ ਯਾਰ। ਪਹਿਲਾਂ ਐਂ ਸੀਗਾ, ਗਰਮੀ ਪੈਂਦੀ ਤੀ, ਪਈ ਜਾਂਦੀ ਸੀਗੀ।
ਉਦੋਂ ਤਾਂ ਗਝਿਆ ਲਏ ਪਹਿਲਾਂ ਠੰਡ ਦੇ।
ਹੋਰ ਫਿਰ ਆਹ ਮੀਂਹ ਪਾ ਕੇ ਮਹਾਂ ਪਰਸੋਂ ਲਿਆ ਤੀ ਉਦੋਂ।
ਹੋਰ।
ਉਹ ਕਾਹਨੂੰ ਯਾਰ, ਇਹ ਕਬੀਲਦਾਰੀ ਸਾਂਭ ਲਈ ਨਵੇਂ ਮੁੰਡੇ ਨੇ ਉਹਦੇ, ਜਿਹਨੂੰ ਆਪਾਂ ਰੱਬ ਕਹਿੰਦੇ ਆ ਨਾ।
ਅੱਛਾ, ਅੱਛਾ।
ਰੱਬ ਦੇ ਨਵੇਂ ਮੁੰਡੇ ਨੇ ਉਹਨੂੰ ਸੰਭਾਲਤੀ ਕਬੀਲਦਾਰੀ, ਉਹਨੂੰ ਨਹੀਂ ਦੇਖ ਲੱਗਦਾ ਪਤਾ ਇਹ ਗੱਲਾਂ ਦਾ।
ਸੁਣ ਸੁਣੇ ਦਾ ਪਤਾ ਯਾਰ, ਉਹ ਨਵੇਂ ਮੁੰਡੇ ਨੂੰ ਕੀ ਪਤਾ ਕਬੀਲਦਾਰੀ ਦਾ?
ਹੋਰ ਉਹ ਤਾਂ ਇਹ ਜਿਹੜਾ ਉਹਦਾ ਬਾਪ ਸੀਗਾ।
ਹਾਂ।
ਆਹ ਮੁੰਡੇ ਦਾ ਜਿਹੜਾ ਰੱਬ ਦਾ ਜਿਹੜਾ, ਹਾਂ, ਮੁੰਡੇ ਦਾ ਜਿਹੜਾ ਬਾਪ ਸੀਗਾ।
ਹਾਂ।
ਉਹਦਾ ਉਹਨੂੰ ਸਾਰਾ ਪਤਾ, ਸਿਆਣੇ ਬੰਦੇ ਨੂੰ ਪਤਾ ਹੁੰਦਾ ਵੀ ਕਿਵੇਂ ਵੀ ਉਹ ਕਰਨਾ।
ਲੈਣ ਦੇਣ ਹੁੰਦਾ, ਕਿਹੜੀ ਰੁੱਤ 'ਚ ਹਵਾ ਚਲਾਉਣੀ ਆ, ਕਿਹੜੀ 'ਚ ਗਰਮੀ ਪਾਉਣੀ ਆ।
ਬਾਕੀ ਐ ਨਹੀਂ, ਇਹ ਤਾਂ ਨੈੱਟ ਤੇ ਖਬਰ ਆ, ਕੁਛ ਨਾ ਕੁਛ ਦੇਖੀ ਜਾਂਦਾ ਹੋਊ, ਇਹਨੂੰ ਕੀ ਆ?
ਇਹਨੂੰ ਇੱਧਰ ਜਨਤਾ ਕਨੀ ਤਾਂ ਧਿਆਨ ਹੀ ਨਹੀਂ ਇਹਦਾ।
ਉਹੀ ਤਾਂ ਸਾਲੀ ਗੱਲ ਆ ਯਾਰ।
ਧਿਆਨ ਹੈਗਾ ਇਹਦਾ। ਇਹ ਤਾਂ ਆਪਦਾ ਇਹਦਾ ਨੈੱਟ ਨਹੀਂ ਲੋਟ ਹੁੰਦਾ ਮੇਰੇ ਵਾਂਗੂ।
ਹਾਂ, ਸਾਰੀ ਦਿਹਾੜੀ ਦੇਖੀ ਜਾਂਦਾ ਹੋਣਾ ਉਧਰ। ਐ ਨਹੀਂ ਕਈ ਗੇਲੀ ਜਿਵੇਂ ਹੁਣ ਬਿਜਲੀ ਵਾਲੇ ਨੇ, ਉਹ ਨਹੀਂ ਛੱਡਦੇ ਵੀ ਐ 3 ਘੰਟੇ ਬੰਦ ਕਰ ਦੋ, ਜਾਂ ਵੀ ਹੁਣ ਗਰਮੀ ਮਾੜੀ ਮੋਟੀ ਠੰਡ ਕਰ ਦੋ, ਇਹਨੂੰ ਪਤਾ ਹੀ ਨਹੀਂ ਲੱਗਦਾ।
ਇਹਨੂੰ ਨਹੀਂ ਪਤਾ ਲੱਗਦਾ, ਜਵਾਕਾਂ ਨੂੰ ਯਾਰ ਇਹਦੇ ਬਾਰੇ ਕੀ ਪਤਾ ਅੱਜ ਕੱਲ੍ਹ ਦੇ ਨੂੰ।
ਇਹ ਤਾਂ ਯਾਰ
ਇਹਨੂੰ ਹਜੇ ਸੰਭਾਉਣੀ ਨਹੀਂ ਤੀ ਕਬੀਲਦਾਰੀ ਇਹ।
ਇਹਨੂੰ ਉਹ ਐਂ ਦੀ, ਉਹਨੂੰ ਐਂ ਦੀ ਵੀ ਚੱਲ ਨਵਾਂ ਮੁੰਡਾ ਇੱਧਰ ਕੰਮ ਲੱਗ ਜੂ, ਵੀ ਵਿਹਲਾ ਫਿਰਦਾ।
ਵਿਹਲਾ ਫਿਰਦਾ, ਖਰਾਬ ਹੋ ਜੂ।
ਖਰਾਬ ਹੋ ਜੂ, ਹਾਂ।
ਆਹੋ, ਇਹ ਵੀ ਗੱਲ ਤੇਰੀ ਠੀਕ। ਪਰ ਇਹਨੇ ਇੱਧਰ ਜਨਤਾ
ਉਹ ਇਹਨਾਂ ਨਵੇਂ ਮੁੰਡੇ ਨੂੰ ਯਾਰ ਕੀ ਪਤਾ ਵੀ ਕਿਵੇਂ ਇਹ ਕਬੀਲਦਾਰੀ ਚੱਲੂ।
ਕਿਵੇਂ ਚੱਲੂ, ਇਹਨਾਂ ਨੂੰ ਕੀ ਪਤਾ ਨਾ ਕਿਹੜੀ ਰੁੱਤ 'ਚ ਹਵਾ, ਕਿਹੜੀ ਰੁੱਤ 'ਚ ਮੀਂਹ, ਕਿਹੜੀ
ਇਹਨੂੰ ਦੇਖ ਆਈਂ ਨਹੀਂ ਪਤਾ ਲੱਗਦਾ ਵੀ ਜੇ ਤਾਂ ਹੁਣ ਦੇਖ ਕਣੀ ਵੀ ਨਹੀਂ ਕਦੇ ਕਦੇ ਤਾਂ ਪਾਊ।
ਉਹ ਕੱਲ੍ਹ ਸਿੱਟਣ ਲੱਗ ਗਿਆ ਤੇ ਉਹ ਪਤਾ ਨਹੀਂ ਕੀ ਜ਼ਿਆਦਾ ਆ ਗਿਆ।
ਹਾਂ, ਕੱਲ੍ਹ ਪਤਾ ਨਹੀਂ ਕੀ ਚਾਰ ਕੁ ਕਣੀਆਂ ਹੀ ਸਿੱਟਤੀਆਂ ਵੀ ਇੰਨੇ ਕੁ ਨਾਲ ਕਿੱਥੇ ਸਰਦਾ।
ਵੀ ਯਾਰ ਜੇ ਤਾਂ ਪਾਉਣਾ ਪਾ ਦੇ, ਨਹੀਂ ਤੂੰ ਹਵਾ ਚਲਾਈ ਚੱਲ ਪੱਸੋਂ ਬਸ।
ਉਹ ਇਹ ਨਵੇਂ ਮੁੰਡੇ ਨੇ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ, ਇਹਦਾ ਨੈੱਟ ਚਲਾਉਂਦਾ ਰਹਿੰਦਾ ਹੋਣਾ।
ਇਹਨੂੰ
ਸਾਰਾ ਦਿਹਾੜੀ ਨਹੀਂ ਹਟਦਾ ਹੋਣਾ, ਇੱਧਰ ਦੇਖਦਾ ਵੀ ਉੱਧਰ ਗਰਮੀ, ਉਹ ਸੁੱਚਾਂ ਹੀ ਦੱਬਣੀਆਂ ਨੇ ਕਿਤੇ ਮੀਂਹ ਵਾਲੀ ਸੁੱਚ ਜਾਂ ਹੋਰ।
ਯਾਰ ਹਵਾ ਵਾਲੀ
ਇਹਨੂੰ ਐ ਨਹੀਂ ਦੱਸਿਆ ਹੋਣਾ ਧਰਮਰਾਜ ਨੇ ਵੀ ਤੂੰ ਆਏਂ ਸੁੱਚਾਂ ਦੱਬਣੀਆਂ ਨੇ।
ਇਹਦਾ ਕੋਈ ਉਧਰ ਧਿਆਨ ਹੀ ਨਹੀਂ, ਜੇ ਤਾਂ ਸਿੱਖ ਲੈਂਦਾ ਕੁਛ ਮਾੜਾ ਮੋਟਾ ਫਿਰ ਤਾਂ ਠੀਕ ਸੀ।
ਨਹੀਂ, ਇਹ ਲੜਦਾ ਹੋਊ ਫਿਰ।
ਵੀ ਮੈਨੂੰ ਦੇ ਕਬੀਲਦਾਰੀ।
ਹੋਰ ਹੁਣ ਲੜਦਾ ਹੋਊ ਵੀ ਤੈਨੂੰ ਕੀ ਪਤਾ ਗਾ, ਜਿਵੇਂ ਹੁਣ ਇੱਥੇ ਆਪਾਂ ਨੂੰ ਕਹਿੰਦੇ ਨੇ, ਘਰੇ ਨਹੀਂ ਕਹਿੰਦੇ ਵੀ ਇਹਨੂੰ ਕੀ ਪਤਾ, ਪਤਾ ਉਹਨੂੰ ਹੁੰਦਾ ਸਾਰਾ ਵੀ ਉਦੋਂ ਦਾ ਹੁਣ ਇਹ ਸੰਸਾਰ ਚਲਾਉਂਦਾ ਆਇਆ, ਇਹਨੂੰ ਪਤਾ ਹੀ ਨਹੀਂ।
ਪਤਾ ਹੈ, ਪਤਾ ਕਿਉਂ ਨਹੀਂ, ਸਾਰਾ ਪਤਾ ਨਹੀਂ ਯਾਰ।
ਹੁਣ ਯਾਰ ਸਿਆਣੇ ਬੰਦੇ ਨੂੰ ਹਰੇਕ ਨੂੰ ਪਤਾ ਹੁੰਦਾ।
ਪਤਾ ਹੁੰਦਾ ਯਾਰ।
ਪਤਾ ਹੁੰਦਾ ਕਿ ਨਹੀਂ? ਮੈਂ ਕਿਸੇ ਦੇ ਘਰੇ ਗਿਆ, ਚੱਲ ਕੋਈ ਬੰਦਾ ਢਿੱਲਾ ਜਿਹਾ ਸੀਗਾ, ਕਹਿੰਦੇ ਇਹ ਆਹ, ਇਹਨੂੰ ਤਾਂ ਕਹਿੰਦੇ ਪਤਾ ਨਹੀਂ ਲੱਗਦਾ ਵੀ ਮਤਲਬ ਉਹ ਗੱਲਾਂ ਸਾਰੀਆਂ ਦੱਸੇ।
ਫਿਰ ਲੈ, ਹੁਣ ਕਹ ਪਤਾ ਕਿਉਂ ਨਹੀਂ ਇਹਨੂੰ?
ਸਿਆਣਾ ਬੰਦਾ ਮਹਾ ਸਿਆਣਾ ਹੀ ਹੁੰਦਾ।
ਤੁਹਾਡੇ ਨਹੀਂ ਦਿਮਾਗ 'ਚ ਵੜਦੀਆਂ ਇਹਦੀਆਂ ਗੱਲਾਂ ਕਹ।
ਹਾਂ।
ਗੱਲਾਂ ਤਾਂ
ਓਏ ਜੇ ਸੁਣਦਾ ਤੂੰ ਸਾਡੀ ਗੱਲ ਸੁਣ ਲਾ।
ਸਾਡੀ ਸੁਣ ਲਾ ਬਾਪੂ।
ਹਾਂ, ਭਾਈ ਬਣ ਕੇ ਯਾਰ ਕਰ ਦੇ ਠੰਡ, ਤੇਰਾ ਕੀ ਲੱਗਦਾ ਵਾ?
ਹਵਾ ਚਲਾ ਦੇ ਪੱਸੋਂ।
ਨਹੀਂ, ਐਂ ਕਰ, ਮੋਬਾਈਲ ਨੰਬਰ ਦੇ ਦੇ, ਅਸੀਂ ਤੈਨੂੰ ਫੋਨ ਕਰਦੇ ਆਂ ਵੀ ਕਿਵੇਂ ਮਾੜਾ ਮੋਟਾ ਦੱਸ ਦਿਆ ਕਰਾਂਗੇ ਵੀ ਹੁਣ ਇੱਧਰ ਗਰਮੀ ਆ।
ਕਿਹੜੀ ਸੁੱਚ ਦੱਬਣੀ ਆ, ਦੱਸ ਤੈਨੂੰ, ਸਾਤੋਂ ਸਿੱਖ ਲੈ।
ਵੀ ਤੂੰ ਹੀ ਉਹ ਸਾਤੋਂ ਸਿੱਖ ਲੈ ਵੀ ਐਂ ਤੈਨੂੰ ਐਂ ਦੇਖ ਵੀ ਇੰਨੀ ਗਰਮੀ ਪਾ ਕੇ ਮਿਲਦਾ ਕੀ ਆ?
ਹਾਂ, ਮਿਲਦਾ ਕੀ ਹੈ, ਐਂ ਤਾਂ ਦੱਸ ਦੇ ਇਹਨੂੰ।
ਭਾਈ ਬਣ ਕੇ ਯਾਰ, ਬਾਈ ਗੱਲ ਸੁਣ ਲਾ, ਜੇ ਮੇਰੀ ਗੱਲ ਸੁਣਦਾ ਤੂੰ।
ਫਿਰ ਤਾਂ ਹਵਾ ਛਡਾ ਦੇ, ਚਲਾ ਦੇ ਪੱਸੋਂ ਵਧੀਆ।
ਬਸ।
ਠੰਡ ਕਰ ਦੇ।
ਚੱਲ ਠੀਕ ਆ, ਚੰਗਾ।
ਸੁਣ ਲਾ ਹੁਣ, ਕਹੇਂਗਾ ਦੱਸਿਆ ਨਹੀਂ।
ਸੁਣ ਲਾ।